ਮੈਨੂੰ ਨਾ ਇਹ ਲੱਗਦਾ ਕਿ ਕੁਦਰਤ ਉਸ ਹਰ ਇੱਕ ਬੰਦੇ ਨੂੰ ਨਾ ਇੱਕ ਮੌਕਾ ਦਿੰਦੀ ਆ, ਜਿਹੜਾ ਬੰਦਾ ਕੁਛ ਨਾ ਕੋਈ ਸੁਪਨਾ ਰੱਖਦਾ ਹੈ, ਸ਼ੌਂਕ ਰੱਖਦਾ ਜਾਂ ਕੋਈ ਚਾਹਤ ਰੱਖਦਾ ਕੁਛ ਕਰਨ ਦੀ, ਕੁਛ ਬਣਨ ਦੀ। ਭਾਵੇਂ ਤੁਹਾਡੇ ਕੋਲ ਪੈਸੇ ਹੈ ਚਾਹੇ ਨਹੀਂ, ਤੁਹਾਡੇ ਹਾਲਾਤ ਕਿੱਦਾਂ ਦੇ ਵੀ ਆ, ਭਾਵੇਂ ਤੁਸੀਂ ਅੱਜ ਰੋਟੀ ਵੀ ਮੁਸ਼ਕਲ ਨਾਲ ਹੀ ਆਪਦੀ ਕਮਾ ਪਾਉਂਦੇ ਆ, ਪਰ ਜਿਹੜਾ ਮੇਰਾ ਯਕੀਨ ਹੈ, ਮੇਰਾ ਯਕੀਨ ਇਹ ਕਹਿੰਦਾ ਕਿ ਜਿਸ ਤਰ੍ਹਾਂ ਦੀ ਤੁਸੀਂ ਸੋਚ ਰੱਖਦੇ ਆ, ਜਿਸ ਤਰ੍ਹਾਂ ਦੀ ਐਨਰਜੀ ਤੁਹਾਡੇ ਵਿੱਚੋਂ ਨਿਕਲਦੀ ਆ, ਉੱਦਾਂ ਹੀ ਇਸ ਬ੍ਰਹਿਮੰਡ ਵਿੱਚੋਂ ਕੀ ਐਨਰਜੀ ਆ ਤੁਹਾਡੇ ਤੱਕ ਵਾਪਸ ਆਉਂਦੀ ਆ। ਭਾਵੇਂ ਅੱਜ ਤੁਹਾਡੇ ਕੋਲ ਕੁਛ ਨਹੀਂ। ਮੈਂ ਆਪਣੇ ਨਿੱਜੀ ਤੌਰ ਤੇ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਅੱਜ ਤੋਂ 3.5 4 ਸਾਲ ਪਹਿਲਾਂ ਨਾ ਮੇਰੇ ਕੋਲ ਨਾ ਮਤਲਬ ਕਿਰਾਏ ਲਈ ਵੀ ਪੈਸੇ ਨਹੀਂ ਹੁੰਦੇ ਸੀਗੇ, ਨਾ ਹੀ ਆਈਲੈਟਸ ਕਰਨ ਲਈ ਤੇ ਬਾਹਰ ਆਉਣ ਲਈ ਤਾਂ ਹੋਣੇ ਕੀ ਆ। ਪਰ ਮੇਰੇ ਨਾ ਇੱਕ ਨਾ ਮਤਲਬ ਮਨ ਵਿੱਚ ਇਹ ਹੁੰਦਾ ਸੀਗਾ ਕਿ ਇੱਕ ਨਾ ਇੱਕ ਦਿਨ ਕੀ ਆ ਮੇਰੇ ਕੋਲ ਗੱਡੀ ਹੋਊਗੀ, ਮੈਂ ਕਿਤੇ ਨਾ ਕਿਤੇ ਕਿਸੇ ਦੇਸ਼ ਵੀ ਜਾਊਂਗਾ, ਮੈਂ ਟਰੈਵਲ ਵੀ ਕਰੂੰਗਾ, ਮੈਂ ਜਹਾਜ਼ ਤੇ ਵੀ ਚੜੂੰਗਾ। ਪਰ ਮੇਰੇ ਕੋਲ ਨਾ ਕੋਈ ਵੀ ਪਲਾਨ ਹੈ ਨਹੀਂ ਸੀਗਾ ਕਿ ਮੈਂ ਇੱਦਾਂ ਕਰੂੰਗਾ, ਇੱਦਾਂ ਕਰੂੰਗਾ, ਕਿਉਂਕਿ ਪਲਾਨ ਬਣਾਉਣ ਲਈ ਕੀ ਆਪਣੇ ਕੋਲ ਕੀ ਆ ਪੈਸੇ ਹੋਣੇ ਚਾਹੀਦੇ ਆ। ਪਰ ਸ਼ੌਂਕ ਪਾਲਣ ਲਈ, ਪਰ ਕੋਈ ਚਾਹਤ ਰੱਖਣ ਲਈ, ਇਹਦੇ ਲਈ ਆਪਾਂ ਨੂੰ ਪੈਸਿਆਂ ਦੀ ਜ਼ਰੂਰਤ ਨਹੀਂ। ਤਾਂ ਇੱਕ ਨਾ ਸ਼ੌਂਕ ਰੱਖਿਆ ਕਰੋ, ਤਾਂ ਇੱਕ ਐਨਰਜੀ ਤੁਹਾਡੇ ਵਿੱਚੋਂ ਕੀ ਆ ਪੋਜ਼ੀਟਿਵ ਨਿਕਲਣੀ ਚਾਹੀਦੀ ਆ। ਤਾਂ ਜੇ ਇੱਦਾਂ ਦੀ ਐਨਰਜੀ ਤੁਸੀਂ ਕੁਦਰਤ ਨੂੰ ਛੱਡੋਗੇ ਨਾ, ਤਾਂ ਮੈਨੂੰ ਇਹ ਪੂਰਾ ਯਕੀਨ ਹੈ ਕਿ ਕੁਦਰਤ ਨਾ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਮੌਕਾ ਜ਼ਰੂਰ ਦੇਊਗੀ ਕੁਛ ਨਾ ਕੁਛ ਬਣਨ ਦਾ, ਕੁਛ ਨਾ ਕੁਛ ਕਰਨ ਦਾ। ਚਾਹੇ ਤਾਂ ਕੋਈ ਤੁਹਾਡਾ ਜ਼ਰੀਆ ਬਣੇ, ਚਾਹੇ ਪਰ ਤੁਹਾਡੇ ਵਿੱਚ ਕੀ ਕੁਦਰਤ ਆਪਣੇ ਆਪ ਟਾਈਮ ਨਾਲ ਕੋਈ ਕਲਾ ਉਪਜ ਦੇ, ਪਰ ਇੱਕ ਨਾ ਇੱਕ ਦਿਨ ਕੀ ਹੈ ਤੁਹਾਨੂੰ ਚਾਂਸ ਮਿਲਣਾ। ਪਰ ਉਹ ਸਿਰਫ ਹੋਣਾ ਉਦੋਂ ਹੀ ਆ ਜਦੋਂ ਤੁਸੀਂ ਆਪਣੇ ਅੰਦਰ ਕੋਈ ਨਾ ਕੋਈ ਇੱਕ ਸ਼ੌਂਕ ਰੱਖੋਗੇ, ਤਾਂ ਉਹ ਸ਼ੌਂਕ ਤੁਹਾਨੂੰ ਆਪਣੇ ਆਪ ਉਹ ਬੰਦਾ ਲੱਭ ਦੂ ਜੋ ਤੁਹਾਡੀ ਮਦਦ ਕਰੂਗੀ, ਜਾਂ ਫਿਰ ਤੁਹਾਨੂੰ ਹੀ ਆਪਣੇ ਆਪ ਕੀ ਆ ਓਨਾ ਕਾਬਲ ਬਣਾ ਦੂ ਕਿ ਤੁਸੀਂ ਕੁਛ ਨਾ ਕੁਛ ਕਰ ਸਕੋ। ਤਾਂ ਇੱਦਾਂ ਹੀ ਮੇਰੀ ਵੀ ਬਸ ਇਹੀ ਕਹਾਣੀ ਆ ਤੇ ਇਹ ਬਹੁਤ ਲੰਬੀ ਹੈ, ਇਹ ਮੈਂ ਇੱਥੇ ਦੀ ਗੱਲ ਨਹੀਂ ਕਰੂੰਗਾ। ਪਰ ਇੱਕ ਤੁਹਾਨੂੰ ਮੋਟੀਵੇਸ਼ਨ ਕਰਨ ਲਈ ਇਹ ਕਹਿ ਦਿੰਦਾ ਕਿ ਚਾਹੇ ਤੁਸੀਂ ਅੱਜ ਕੁਛ ਵੀ ਕਰਦੇ ਆ, ਦਿਹਾੜੀ ਕਰਦੇ ਆ, ਚਾਹੇ ਸੈਲਰ 'ਚ ਕੰਮ ਕਰਦੇ ਆ, ਝੋਨਾ ਲਾਉਂਦੇ ਆ, ਮਿਸਤਰੀ ਨਾਲ ਕੰਮ ਕਰਦੇ ਆ, ਆਪਣੇ ਕੰਮ 'ਚ ਮਿਹਨਤ ਕਰੋ। ਤੇ ਦੂਜਾ ਇਹ ਆ ਕਿ ਕੋਈ ਨਾ ਕੋਈ ਇੱਕ ਸ਼ੌਂਕ ਜ਼ਰੂਰ ਰੱਖੋ ਕਿ ਮੈਂ ਭਾਵੇਂ ਅੱਜ ਤੋਂ 3 ਸਾਲ ਬਾਅਦ ਕਰਾਂ, 4 ਸਾਲਾਂ ਬਾਅਦ ਕਰਾਂ, 10 ਸਾਲਾਂ ਬਾਅਦ ਕਰਾਂ, ਮੇਰੇ ਕੋਲ ਇਹ ਚੀਜ਼ ਹੋਊਗੀ ਜਾਂ ਮੈਂ ਇਹ ਬਣਨਾ ਤੇ ਮੈਂ ਬਣੂੰਗਾ। ਤਾਂ ਇਹ ਚੀਜ਼ ਜੇ ਕਰੋਗੇ ਨਾ, ਤਾਂ ਮੈਨੂੰ ਯਕੀਨ ਹੈ ਤੇ ਇੱਕ ਦਿਨ ਨਾ ਇੱਕ ਦਿਨ ਤੁਸੀਂ ਕੀ ਆ ਜ਼ਰੂਰ ਕਾਮਯਾਬ ਹੋਵੋਗੇ।